ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਵਾਲੇਕੁਮ ਸਲਾਮ। ਹੋਰ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਹੈਗੇ ਸਾਰੇ ਗੁਰੂ ਪਿਆਰੇ ਧਰਮਾਂ ਦੇ, ਸਾਰਿਆਂ ਨੂੰ ਸਾਡੇ ਵੱਲੋਂ ਫਤਿਹ ਹੈ। ਹੋਰ ਸੁਣਾਓ, ਸਾਰੇ ਠੀਕ ਠਾਕ ਆ? ਵਧੀਆ। ਕਿੱਥੋਂ ਕਿੱਥੋਂ ਜੁੜੇ ਹੋਏ ਆ ਸਾਡੇ ਨਾਲ? ਕਿਵੇਂ ਹੈ ਮੌਸਮ ਅੱਜ ਦਾ? ਸਾਡੇ ਤਾਂ ਇੱਥੇ ਬਰਨਾਲੇ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਦਿਨੇ ਵੀ ਪਿਆ ਤੇ ਹੁਣ ਵੀ ਪੈ ਰਿਹਾ। ਕੱਲ੍ਹ ਦਾ ਪੈ ਰਿਹਾ ਮੀਂਹ, ਕੱਲ੍ਹ ਦੀ ਬਜਾਏ ਪਰਸੋਂ ਦਾ ਸ਼ਾਮ ਦਾ। ਹੁਣ ਵੀ ਕਣਮਣ ਕਣਮਣ ਜਿਹੀ ਹੋਈ ਜਾਂਦੀ ਹੈ। ਬਹੁਤ ਚੜ੍ਹਿਆ ਆਉਂਦਾ ਗਾ, ਕਾਲੀਆਂ ਘਟਾਂ। ਆ ਜਾਓ ਜੀ, ਜੁੜ ਜਾਈਏ, ਗੱਲਾਂ ਬਾਤਾਂ ਕਰੀਏ। ਸਾਰੇ ਸੁਣਾਓ ਆਪਣਾ ਹਾਲ ਚਾਲ। ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਮਾੜਾ ਉਹਦਾ ਜਿਹੜਾ ਹੜ੍ਹਾਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਪ੍ਰਮਾਤਮਾ ਅੱਗੇ ਸਾਰੇ ਅਰਦਾਸ ਬੇਨਤੀ ਕਰੀਏ, ਰਲ ਮਿਲ ਕੇ ਆਪਾਂ ਸਾਰੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰਾਂ ਦਾ ਹੱਥ ਰੱਖਣ, ਸੁੱਖ ਸ਼ਾਂਤੀ ਵਰਤਾਉਣ। ਬਹੁਤ ਨੁਕਸਾਨ ਹੋ ਗਿਆ, ਤਿੰਨ ਲੱਖ ਇੱਕ ਦੇ ਕਰੀਬ ਜਿਹੜੀ ਫਸਲ ਸੀ ਉਹ ਖਰਾਬ ਹੋ ਗਈ। ਚਾਰ ਹਜ਼ਾਰ ਪੰਤਾਲੀ ਸੌ ਦੇ, ਪੰਜ ਹਜ਼ਾਰ ਦੇ ਕਰੀਬ ਘਰ ਢਹਿ ਢੇਰੀ ਹੋ ਗਿਆ। ਬਹੁਤ ਬੁਰਾ ਹਾਲ ਹੋ ਗਿਆ। ਤਕਰੀਬਨ ਦੋ ਦਰਜਨ ਤੋਂ ਲੈ ਕੇ ਢਾਈ ਦਰਜਨ ਦੇ ਕਰੀਬ ਮੌਤਾਂ ਹੋ ਗਈਆਂ। ਵਾਹਿਗੁਰੂ ਜੀ ਕਿਰਪਾ ਕਰਨ।
ਛੱਬੀ, ਉੱਨੀ, ਨੱਬੇ, ਨੱਬੇ, ਛੱਬੀ, ਛੱਬੀ, ਨੂੰ, ਨੂੰ।